ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ ਦੇ ਮੈਂਬਰਾਂ ਵੱਲੋਂ ਅੱਜ ਇੱਕ ਪੁਲੀ ਤੇ, ਜਿੱਥੇ ਕਿ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਡਰ ਰਹਿੰਦਾ, ਉੱਥੇ ਦੋਨੇ ਪਾਸੇ ਪੁਲੀ ਤੇ ਆਹ ਬਣਾਈਆਂ ਜਾਂਦੀਆਂ ਨੇ, ਸਪੋਰਟਾਂ ਲਾਈਆਂ ਜਾਂਦੀਆਂ ਨੇ, ਕਿਉਂਕਿ ਇਹਦੇ ਵਿੱਚ ਕਾਰ ਵੀ ਡਿੱਗ ਜਾਂਦੀ ਆ ਤੇ ਬੱਚਿਆਂ ਦਾ ਨੁਕਸਾਨ ਹੋਣ ਦਾ ਡਰ ਰਹਿੰਦਾ, ਸੱਟਾਂ ਵੱਜਦੀਆਂ ਨੇ, ਜੋ ਕਾਰ ਚਲਾਉਂਦੇ ਨੇ ਉਹਨਾਂ ਦੇ ਸੱਟ ਵੱਜਦੀ ਆ ਲੱਗਣਾ। ਤੇ ਆਓ ਤੁਹਾਨੂੰ ਪੁਲੀ ਦਿਖਾਉਂਦੇ ਆ। ਕਲੱਬ ਵੱਲੋਂ ਵੱਖ-ਵੱਖ ਸਮੱਸਿਆਵਾਂ ਦੇ ਹੱਲ ਵਾਸਤੇ ਸਮੇਂ-ਸਮੇਂ ਤੇ ਕੰਮ ਕੀਤੇ ਜਾਂਦੇ ਨੇ। ਇਧਰ ਪੁਲੀ ਬਹੁਤ ਖਤਰਨਾਕ ਆ। ਪਿੰਡ ਦੇ ਨੌਜਵਾਨ ਲੱਗੇ ਹੋਏ ਨੇ, ਸਪੋਰਟਸ ਕਲੱਬ ਦੇ ਮੈਂਬਰ ਨੇ। ਬਿੱਟੂ ਆ, ਕਾਲਾ, ਰੁਪਿੰਦਰ ਬਾਖੀ ਕਹਿੰਦੇ ਇਹਨੂੰ, ਇੱਕ ਮੁੰਡਾ ਨੌਜਵਾਨ ਹੋਰ ਆ। ਆਹ ਪੁਲੀ ਆ ਉਹ, ਇਹਦੇ ਵਿੱਚ ਜਦੋਂ ਰਾਤ ਨੂੰ ਲਾਈਟ ਪੈਂਦੀ ਆ, ਆਹ ਸੜਕ ਆਉਂਦੀ ਆ, ਤੇ ਇਹਦੇ ਵਿੱਚ ਸਿੱਧੀ ਐਸ ਲੋਟ ਇੱਥੇ ਕਾਰ ਡਿੱਗ ਜਾਂਦੀ ਆ ਇਹਦੇ ਵਿੱਚ। ਸਾਡੇ ਅੱਖੀਂ ਦੇਖਣ ਦੀ ਗੱਲ ਆ, ਕਾਰ ਦੇ ਵਿੱਚ ਬੱਚੇ ਸੀ, ਉਹਨਾਂ ਦੇ ਸੱਟਾਂ ਲੱਗੀਆਂ। ਤੇ ਇਧਰਲੇ ਪਾਸੇ ਵੀ ਆਹੀ ਕੁਛ ਆ। ਹੁਣ ਆਹ ਲਿਆਂਦੇ ਆ ਪੱਥਰ ਚੱਕ ਕੇ। ਵੈਸੇ ਪਿੰਡ ਦੀ ਪੰਚਾਇਤ ਨੂੰ ਬੇਨਤੀ ਕੀਤੀ ਸੀ, ਉਹਨਾਂ ਨੂੰ ਕੁਛ ਟਾਈਮ ਲੱਗੂਗਾ ਕਿਉਂਕਿ ਪੰਚਾਇਤ ਨਵੀਂ ਨਵੀਂ ਬਣੀ ਆ। ਓਨਾ ਚਿਰ ਅਸੀਂ ਸੋਚਿਆ ਵੀ ਕਿਉਂ ਨਾ ਕਲੱਬ ਵੱਲੋਂ ਇੰਨਾ ਕੁ ਸੇਵਾ ਕਰ ਦਈਏ। ਚਲੋ ਖਿੱਚੋ ਪਰੇ। ਹਾਂ, ਉਹ ਪਿੰਡ ਦੇ ਨੌਜਵਾਨ ਲੱਗੇ ਹੋਏ ਨੇ ਸੇਵਾ ਕਰਨ। ਇਹਨੂੰ ਐਂ ਸਿੱਧੀ ਕਰ ਦਿਓ, ਐ ਲੋਟ ਸਿੱਧੀ ਕਰੋ ਐਂ। ਰੁਪਿੰਦਰ, ਤੂੰ ਇੱਕ ਯਾਰ, ਤੂੰ ਇੱਧਰ ਲੱਗ ਰੁਪਿੰਦਰ, ਤੂੰ ਕਾਕੇ ਉੱਧਰ ਜਾ, ਤੂੰ ਵਿਚਾਲੇ ਲੱਗ ਜਾ।
ਪੈਰ ਪਰਾਂ ਕਰ।
ਬਹੁਤ ਨੁਕਸਾਨ ਹੁੰਦਾ ਸੀਗਾ।
ਦੇਖੋ ਐ।
ਹਾਂ ਹਾਂ, ਸਿੱਧੀ ਕਰ ਦੋ।
ਆਈ ਮਾੜਾ ਹੌਲੀ।
ਰਾਤ ਨੂੰ ਜਦੋਂ ਲਾਈਟ ਪੈਂਦੀ ਸੀ, ਕਈ ਵਾਰੀ ਭੁੰਗ ਵਾਲੀ ਟਰਾਲੀ ਉੱਥੋਂ ਲੰਘਦੀ ਸੀ ਤਾਂ ਉਹਦੇ ਵਿੱਚ ਡਿੱਗ ਜਾਂਦੀ ਸੀ। ਪੁਲੀ ਜ਼ਿਆਦਾ ਛੋਟੀ ਆ, ਬਿਲਕੁਲ ਸੜਕ ਦੇ ਨਾਲ ਲੱਗੀ ਹੋਈ ਆ। ਚਲੋ ਚਲੋ, ਛੇਤੀ ਕਰੋ। ਸ਼ਾਬਾਸ਼। ਤੂੰ ਇੱਧਰ ਲੱਗ ਕਾਕਾ, ਕਾਲੇ ਨਹੀਂ ਲੱਗ ਆਏ, ਤੂੰ ਵਿਚਾਲੇ ਲੱਗ। ਸ਼ਾਬਾਸ਼। ਕਲੱਬ ਦੇ ਨੌਜਵਾਨ ਸਮੇਂ-ਸਮੇਂ ਤੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਨੇ, ਜੋ ਵੀ ਪਿੰਡ ਨੂੰ ਦਰਪੇਸ਼ ਮੁਸ਼ਕਲਾਂ ਆਉਂਦੀਆਂ। ਥੋੜ੍ਹੇ ਹੋਰ ਪਰੇ ਨੂੰ ਕਰ ਦਿਓ, ਸੜਕ ਤੇ ਆ।
ਚੱਲ ਥੋੜੀ ਕਰ ਕਰ।
ਬਸ, ਉਹ ਦੂਜੇ ਪਾਸੇ ਵੀ ਰੱਖੋ ਪੱਥਰ। ਆਹ ਟਰੈਕਟਰ ਦੀ ਮਦਦ ਨਾਲ ਸੁਹਾਗੇ ਤੇ ਰੱਖ ਕੇ ਪੱਥਰ ਲਿਆਂਦੇ ਨੇ ਇੱਥੇ ਰੱਖਣ ਵਾਸਤੇ। ਪੱਥਰ ਆ ਪਿਆ। ਹੌਲੀ, ਸੜਕ ਸੱਟ ਨਾ ਖਾ ਲਿਓ। ਇਹਨੂੰ ਪਿੱਛੇ ਕਰ ਦਿਓ ਰੁਪਿੰਦਰ, ਹੋਰ ਪਿੱਛੇ ਕਰੋ ਇਹਨੂੰ। ਇਹਦੇ ਨਾਲ ਇੱਕ ਪੱਥਰ ਜਿਹੜਾ ਵੱਡਾ ਲਿਆਂਦਾ ਉਹ ਲਾ ਦਿਓ। ਬਸ ਆਈਂ ਰਹਿਣ ਦਿਓ, ਚਾਹੇ ਆਈਂ ਰਹਿਣ ਦਿਓ, ਆਈਂ ਰਹਿਣ ਦਿਓ, ਵਿੱਚ ਨਾ ਡਿੱਗ ਜੇ। ਆਹ ਚੱਕ ਲਓ ਤੇ ਰੋੜ੍ਹ ਲਓ ਇਹਨੂੰ। ਹੱਥ ਨਾਲ ਪਾਓ, ਹੱਥ ਪਾਓ, ਹੱਥ ਪਾਓ। ਸ਼ਾਬਾਸ਼।
ਉਹਨੂੰ ਐਂ ਨੂੰ ਕਰ ਦੋ ਮਾੜਾ ਜਿਹਾ।
ਹੈਂ? ਇਹ ਫਿਰ ਸੜਕ ਤੇ ਆ ਜਾਣਾ।
ਕੱਲਾ ਕੱਲਾ ਨਾ ਨਾਲ ਲੱਗੋ ਇਹਦੇ। ਇਹਨੂੰ ਐਂ ਕਰੋ, ਐ ਲੋਡ ਕਰ ਦੋ ਰਵਿੰਦਰ, ਜਿੰਨਾ ਆ ਕੀਤਾ। ਠੀਕ ਆ, ਠੀਕ ਆ, ਠੀਕ ਆ। ਸੜਕ ਬਹੁਤ ਚੱਲਦੀ ਆ ਜ਼ਿਆਦਾ ਇਹ। ਇੱਧਰ ਇੱਥੇ ਬਹੁਤ ਮਤਲਬ ਨੁਕਸਾਨ ਹੋਣ ਦਾ ਖਤਰਾ ਬਣਿਆ ਰਹਿੰਦਾ ਸੀਗਾ। ਜੋ ਕਿ ਬੋਟ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ। ਉੱਧਰ ਲੈ ਜਾਓ ਦੂਜੇ ਪਾਸੇ ਤੇ ਰੱਖ ਦੇ ਇੱਥੇ, ਬਸ ਠੀਕ ਆ ਇੱਥੇ। ਠੀਕ ਠਾਕ। ਚਲੋ, ਇਹਦੇ ਨਾਲ ਕੀਮਤੀ ਜਾਨਾਂ ਵੀ ਬਚਣਗੀਆਂ ਤੇ ਕਾਰਾਂ ਗੱਡੀਆਂ ਜੋ ਹੁੰਦੀਆਂ ਨੇ ਵਹੀਕਲਾਂ ਦਾ ਵੀ ਨੁਕਸਾਨ ਹੋਣੋਂ ਬਚੂਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਕਲੱਬ ਵੱਲੋਂ ਕੀਤੇ ਹੋਏ ਕਾਰਜ ਸਹੀ ਲੱਗਣ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸੋ ਕੰਮ ਕਿਵੇਂ ਲੱਗਿਆ। ਲੋਕਾਂ ਦੀ ਕੀਮਤੀ ਜਾਨਾਂ ਬਚਾਉਣ ਵਾਸਤੇ, ਗੱਡੀਆਂ ਬਚਾਉਣ ਵਾਸਤੇ, ਐਕਸੀਡੈਂਟ ਨੂੰ ਰੋਕਣ ਵਾਸਤੇ ਇਹ ਕਾਰਜ ਕੀਤਾ ਗਿਆ। ਸ਼ੇਅਰ ਕਰ ਦਿਓ ਅਤੇ ਚੈਨਲ ਨੂੰ subscribe ਕਰ ਦਿਓ। ਧੰਨਵਾਦ।